ਵੀ ਨਵਾਂ ਇੱਕ ਵਾਇਰਸ, ਖਾਸ ਕਰਕੇ ਜਿਹੜੀਆਂ ਅ, ਗਾਈਆਂ ਆ ਉਹਨਾਂ ਦੇ ਵਿੱਚ ਆਇਆ, ਡੇਅਰੀ ਕਾਊਜ਼ ਦੇ ਵਿੱਚ, ਅ, ਉਹ H five N one virus ਹੈਗਾ ਆ। ਇਸ ਵੇਲੇ ਇੱਕ ਸੌ ਪੈਂਤੀ ਹਰਡਸ ਤੇ ਬਾਰਾਂ ਸਟੇਟਾਂ ਦੇ ਵਿੱਚ ਅ, ਤੇ ਤਿੰਨ ਲੋਕਾਂ ਨੂੰ ਹੁਣ ਤੱਕ ਇਹ ਹੋ ਚੁੱਕਿਆ, ਤਿੰਨ ਜਿਹੜੇ ਪਰਸਨ ਆ, ਬੰਦੇ ਆਪਾਂ ਉਹਨਾਂ ਨੂੰ ਕਹਿ ਸਕਦੇ ਹੈਗੇ। ਸੋ ਉਹਨੂੰ ਦੇਖਦੇ ਹੋਏ ਅੱਜ ਜਿਹੜੀ ਯੂ ਐਸ ਦੀ ਸਰਕਾਰ ਆ, ਉਹਨਾਂ ਨੇ ਇੱਕ ਸੌ ਛਿਹੱਤਰ ਮਿਲੀਅਨ ਡਾਲਰ ਮੋਡਰਨਾ ਕੰਪਨੀ ਆ, ਜਿਨ੍ਹਾਂ ਨੇ ਕੋਵਿਡ ਵਾਲੇ ਟੀਕੇ ਤਿਆਰ ਕੀਤੇ ਸੀ, ਉਹਨਾਂ ਨੂੰ ਇਹ ਪੈਸੇ ਦੇਣ ਦਾ ਵਾਅਦਾ ਕੀਤਾ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜਾ ਇਹ ਬਰਡ ਫਲੂ ਆ, ਅ, ਇਹ ਕਿਤੇ ਆਉਣ ਵਾਲੇ ਸਮੇਂ 'ਚ ਵੱਡੀ ਗਿਣਤੀ 'ਚ ਫੈਲ ਨਾ ਜਾਵੇ, ਉਸ ਨੂੰ ਰੋਕਣ ਦੇ ਲਈ ਅ, ਇਹ ਟੀਕੇ ਤਿਆਰ ਕੀਤੇ ਜਾਣ। ਸੋ ਆਲਰੇਡੀ ਮੋਡਰਨਾ ਇਸ ਫਲੂ ਵੈਕਸੀਨ ਦੇ ਉੱਤੇ ਕੰਮ ਕਰ ਰਹੀ ਹੈ, M R N A technology ਇਹਦੇ ਵਿੱਚ ਉਹ ਯੂਜ਼ ਕਰ ਰਹੀ ਹੈ। ਸੋ ਹੋਪਫੁਲੀ ਕਹਿੰਦੇ ਵੀ ਜਿਹੜੇ ਪੈਸੇ ਦਿੱਤੇ ਗਏ ਆ ਬਾਇਓਮੈਡੀਕਲ ਐਡਵਾਂਸ ਰਿਸਰਚ ਤੇ ਡਿਵੈਲਪਮੈਂਟ ਅਥਾਰਟੀ ਵੱਲੋਂ, ਬਾਰਡਾ ਵੱਲੋਂ, ਅ, ਇਹਦੇ ਨਾਲ ਬਹੁਤ ਜਲਦੀ ਜਿਹੜੇ ਆ ਇਹ ਵੈਕਸੀਨ ਤਿਆਰ ਕੀਤੇ ਜਾਣਗੇ।
ਜੀ ਬਿਲਕੁਲ। ਸੋ H five N one avian influenza ਦੇ ਉਲਟ ਜਿਹੜਾ ਇਹ ਅ, ਹੋਊਗਾ। ਸੋ ਆਊਟਬ੍ਰੇਕ ਦੇਖਿਆ ਗਿਆ ਇੱਕ ਸੌ ਤੀਹ ਹਰਡਸ ਦੇ ਵਿੱਚ ਬਾਰਾਂ ਸੂਬਿਆਂ 'ਚ ਇਹ ਜਿਹੜੀ ਬਿਮਾਰੀ ਆ, ਏਵੀਅਨ ਫਲੂ ਆ, ਇਹ ਫੈਲਿਆ, ਜਿਹਦੇ ਕਰਕੇ ਲੱਖਾਂ ਹੀ ਕੁਕੜੀਆਂ ਤੇ ਅ, ਜੇਕਰ ਹੋਰ ਲਾਈਵ ਸਟਾਕ ਆ, ਉਹਨਾਂ ਨੂੰ ਅ, ਜਿਹੜਾ ਉਹ ਕਹਿ ਲਓ ਵੀ ਨਸ਼ਟ ਕਰਨਾ ਜਿਹੜਾ ਉਹ ਪਿਆ ਸੀਗਾ। ਅ, ਅ, ਇਸੇ ਦੇ ਨਾਲ ਇਸ ਬੰਦੇ ਤੇ ਇੱਕ ਹੋਰ ਗੱਲ ਕਰ ਲਈਏ। California ਕਹਿੰਦੇ ਵੀ ਸਕੂਲਾਂ ਦੇ ਵਿੱਚ ਨਿਆਣਿਆਂ ਨੂੰ ਅ, ਦਾਖਲ ਕਰਾਉਣ ਦੇ ਲਈ ਕੋਵਿਡ ਉੱਨੀ ਦੀ ਜਿਹੜੀ ਵੈਕਸੀਨ ਦੀ ਰਿਕੁਆਇਰਮੈਂਟ ਆ, ਉਹ ਹੁਣ ਨਹੀਂ ਰੱਖ ਰਿਹਾ ਹੈਗਾ। ਡੈਮੋਕ੍ਰੇਟ ਜਿਹੜੇ ਪਾਰਟੀ ਦੇ ਗਵਰਨਰ ਗੈਵਿਨ ਨਿਊਸਮ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਸੀ ਵੀ ਸਟੇਟ ਕੋਵਿਡ ਉੱਨੀ ਦੀ ਵੈਕਸੀਨ ਨੂੰ ਮੈਂਡੇਟ ਕਰੂਗਾ ਜੇ ਅਗਲੇ ਅ, ਜਿਹੜੇ ਈਅਰ ਦੇ ਵਿੱਚ, ਅਕੈਡਮਿਕ ਈਅਰ ਦੇ ਵਿੱਚ ਨਿਆਣਿਆਂ ਨੇ ਸਕੂਲ ਦੇ ਵਿੱਚ ਜਾਣਾ ਆ। ਪਰ ਹੁਣ ਆਪਣੇ ਉਸ ਡਿਸੀਜਨ ਨੂੰ ਉਹ ਵਾਪਸ ਲੈ ਰਹੇ ਆ, ਵਾਪਸ ਉਹਨਾਂ ਨੇ ਲੈ ਲਿਆ। California Department of Public Health ਨੇ ਜਿਹੜਾ ਉਹ ਦੱਸਿਆ ਆ ਅ, ਵੀ ਹੁਣ ਇਹ ਜਿਹੜੀ ਕਰੋਨਾ ਵਾਇਰਸ ਦੀ ਵੈਕਸੀਨ ਆ, ਸਕੂਲ ਅਟੈਂਡ ਕਰਨ ਦੇ ਲਈ ਨਹੀਂ ਚਾਹੀਦੀ ਹੋਵੇਗੀ। ਅਗਲੀ ਜਿਹੜੀ ਗੱਲ ਕਰਦੇ ਜਾਈਏ, ਕੱਲ ਰਾਸ਼ਟਰਪਤੀ ਟਰੰਪ ਹੋਣਾ ਨੂੰ ਐਬਸੋਲੂਟ ਇਮਿਊਨਿਟੀ ਮਿਲੀ। ਕਹਿੰਦੇ ਵੀ ਜਦੋਂ ਉਹ ਅਧਿਕਾਰਤ ਜੇ ਪ੍ਰੈਜ਼ੀਡੈਂਸ਼ੀਅਲ ਕੰਮ ਕਰ ਰਹੇ ਆ ਤਾਂ ਉਹਨਾਂ ਨੂੰ ਅ, ਜਿਹੜੀ ਇਮਿਊਨਿਟੀ ਆ ਉਹ ਪ੍ਰਦਾਨ ਕੀਤੀ ਆ Supreme Court of United States ਨੇ। ਮੈਨਹਟਨ ਦੇ ਡੀਏ ਹੁਣ ਅ, ਇਹ ਕਹਿ ਰਹੇ ਆ ਵੀ ਜੇ ਟਰੰਪ ਹੋਣਾ ਦੀ ਸੈਂਟੈਂਸਿੰਗ ਦੇ ਵਿੱਚ ਡਿਲੇ ਹੁੰਦਾ ਆ ਅ, ਤਾਂ ਉਹ ਉਸ ਦਾ ਵਿਰੋਧ ਨਹੀਂ ਕਰਨਗੇ। ਐਲਵਿਨ ਬ੍ਰੈਗ ਦੇ ਜਿਹੜੇ ਆਫਿਸ, ਜੋ ਕਿ ਮਨਹੈਟਨ ਦੇ ਡਿਸਟ੍ਰਿਕਟ ਅਟਾਰਨੀ ਆ, ਉਹਨਾਂ ਨੇ ਜਿਹੜੀ ਚਿੱਠੀ ਫਾਈਲ ਕੀਤੀ ਆ ਨਿਊਯਾਰਕ ਕੋਰਟ ਦੇ ਨਾਲ, ਉਹਦੇ ਵਿੱਚ ਇਹ ਕਿਹਾ ਆ ਵੀ ਉਹ ਓਪਨ ਨੇ ਵੀ ਜੇ ਦੋ ਵੀਕ ਦਾ ਡਿਲੇ ਹੁੰਦਾ ਆ ਗਿਆਰਾਂ ਜੁਲਾਈ ਦੀ ਸੈਂਟੈਂਸਿੰਗ ਹੋਣੀ ਸੀਗੀ ਜਿਹੜੀ ਟਰੰਪ ਹੋਣਾ ਦੀ, ਅ, ਜਿਹਦੇ ਵਿੱਚ ਰੀਸੈਂਟਲੀ ਇਹ ਦੋਸ਼ੀ ਕਰਾਰ ਦਿੱਤੇ ਗਏ ਸੀਗੇ, ਦੋਸ਼ੀ ਪਾਏ ਗਏ ਸੀਗੇ ਟਰੰਪ ਹੋਣੀ ਉਸ ਮਾਮਲੇ ਦੇ ਵਿੱਚ। ਸੋ ਅ, ਕਹਿੰਦੇ ਵੀ ਟਰੰਪ ਹੋਣਾ ਨੇ ਮੋਸ਼ਨ ਪਾਇਆ ਸੀਗਾ ਇਸ ਸੈਂਟੈਂਸਿੰਗ ਨੂੰ ਡਿਲੇ ਕਰਨ ਦੇ ਲਈ। ਗਿਆਰਾਂ ਜੁਲਾਈ ਤੋਂ ਕੁਝ ਦਿਨਾਂ ਬਾਅਦ ਹੀ ਜਿਹੜੀ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਹੋਣੀ ਸੀ, ਜਿਹਦੇ ਵਿੱਚ ਟਰੰਪ ਹੋਣਾ ਨੂੰ ਅ, ਅ, ਜਿਹੜਾ ਅਧਿਕਾਰਤ ਤੌਰ ਦੇ ਉੱਤੇ ਨਾਮਜ਼ਦਗੀ ਜਿਹੜੀ ਆ ਉਹ ਰਿਪਬਲਿਕਨ ਪਾਰਟੀ ਦੀ ਮਿਲਣੀ ਸੀਗੀ। ਸੋ ਉਸ ਤੋਂ ਪਹਿਲਾਂ ਜਿਹੜਾ ਹੁਣ ਸ਼ਾਇਦ ਉਹਨਾਂ ਨੂੰ ਸਜ਼ਾ ਨਹੀਂ ਹੋਵੇਗੀ, ਉਹ ਜਿਹੜੀ ਵੀ ਸਜ਼ਾ ਸੈਂਟੈਂਸਿੰਗ ਆ ਉਹ ਤੋਂ ਬਾਅਦ ਦੇ ਵਿੱਚ ਹੁਣ ਸੁਣਾਈ ਜਾਵੇਗੀ। ਸੋ ਅ, ਇਹ ਜਿਹੜੇ ਡਿਸਟ੍ਰਿਕਟ ਅਟਾਰਨੀ ਆ ਹੁਣ ਮੈਨਹਟਨ ਦੇ, ਉਹ ਮੰਨ ਗਏ ਆ, ਕਹਿੰਦੇ ਵੀ ਜੇ ਡਿਲੇ ਵੀ ਹੁੰਦਾ ਆ ਤੇ ਇਹਦੇ ਵਿੱਚ ਹੁਣ ਸਾਨੂੰ ਕੋਈ ਵੀ ਅ, ਜਿਹੜੀ ਅੜਚਨ ਆ ਵਾਪਸ ਆ ਅ, ਉਹ ਉਸ ਦੇ ਵਿੱਚ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੋਵੇਗੀ। ਚੌਂਤੀ ਫੈਲਨੀ ਕਾਊਂਟਸ ਦੇ ਵਿੱਚ ਜਿਊਰੀ ਨੇ ਦਸ ਘੰਟਿਆਂ ਤੋਂ ਘੱਟ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ, ਜਿਸ ਵਿੱਚ ਟਰੰਪ ਹੋਣਾ ਨੇ ਆਪਣੇ ਬਿਜ਼ਨਸ ਰੈਕੋਰਡਸ ਨੂੰ ਝੂਠ-ਮੂਠ ਜਿਹੜਾ ਉਹ ਅ, ਦਿਖਾਇਆ ਸੀ ਤੇ ਨਾਲ ਦੇ ਨਾਲ ਜਿਹੜੀ ਪੋਰਨ ਐਕਟਰੈਸ ਆ ਸਟਾਰਮੀ ਡੈਨੀਅਲਸ ਨੂੰ ਜਿਹੜੀ ਹਸ਼ ਮਨੀ ਦਿੱਤੀ ਸੀ, ਪੇਮੈਂਟ ਜਿਹੜੀ ਉਹ ਕੀਤੀ ਸੀ ਆਪਣਾ ਮੂੰਹ ਜਿਹੜਾ ਉਹ ਬੰਦ ਰੱਖਣ ਦੇ ਲਈ, ਉਹਨਾਂ ਮਾਮਲਿਆਂ ਦੇ ਵਿੱਚ ਹੁਣ ਸੈਂਟੈਂਸਿੰਗ ਦੋ ਵੀਕ ਲੇਟ ਹੋ ਸਕਦੀ ਆ।